ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ। ਅਪਡੇਟ ਤੁਹਾਨੂੰ ਲਾਈਵ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਇਸ ਲਈ ਜੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਉੱਨੀ ਫਰਵਰੀ ਦਾ ਦਿਨ ਲੰਘ ਗਿਆ, ਰਾਤ ਦੇ ਲਗਭਗ ਅੱਠ ਵੱਜ ਰਹੇ ਆ, ਸਵਾ ਅੱਠ ਹੋਣ ਜਾ ਰਹੇ ਆ ਤੇ ਉੱਨੀ ਫਰਵਰੀ ਦੀ ਰਾਤ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਸੋ ਅੱਜ ਇੱਕ ਪੱਛਮੀ ਸਿਸਟਮ, ਵੈਸਟਰਨ ਡਿਸਟਰਬੈਂਸ ਸਰਗਰਮ ਹੈ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ। ਪੰਜਾਬ, ਹਰਿਆਣਾ ਦੇ ਵਿੱਚ ਇਸ ਵੇਲੇ ਦਰਮਿਆਨੀ ਤੋਂ ਲੈ ਕੇ ਸੰਘਣੀ ਬੱਦਲਵਾਈ ਜਾਰੀ ਹੈ। ਜੇਕਰ ਇਹ ਸਿਸਟਮ ਦੀ ਗੱਲ ਕਰੀਏ ਤੇ ਅੱਜ ਸਵੇਰ ਤੋਂ ਲੈ ਕੇ ਸਵੇਰ ਤੋਂ ਹੀ ਜਿਹੜੀ ਆ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਪਾਕਿਸਤਾਨ ਵਾਲੇ ਪਾਸਿਓਂ ਹੋਣਾ ਸ਼ੁਰੂ ਹੋ ਚੁੱਕਿਆ ਸੀ। ਸੋ ਇਹ ਬੀਤੇ ਮਤਲਬ ਕਿ ਜਿਹੜੇ ਦਸ ਬਾਰਾਂ ਘੰਟੇ ਨੇ, ਯਾਨੀ ਕਿ ਦੁਪਹਿਰ ਤੋਂ ਇਹਨੇ ਫਿਰ ਗਰਜ ਲਿਸ਼ਕ ਦੇ ਜਿਹੜੇ ਬੱਦਲਾਂ ਨੇ, ਕਾਲੀਆਂ ਘਟਾਵਾਂ ਨੇ ਐਂਟਰੀ ਕੀਤੀ ਰਾਜਸਥਾਨ ਦੇ ਵਿੱਚ। ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ ਤੇਜ਼ ਹਵਾਵਾਂ ਦੇ ਨਾਲ ਔਰ ਗਰਜ ਲਿਸ਼ਕ ਦੇ ਨਾਲ ਕਿਤੇ ਕਿਤੇ ਹਲਕੀ ਬੜੀ ਗੜੇਮਾਰੀ ਵੀ ਹੋ ਰਹੀ ਹੈ। ਚਾਹੇ ਉਹ ਉਦੈਪੁਰ ਜ਼ਿਲ੍ਹਾ, ਜੈਪੁਰ ਜ਼ਿਲ੍ਹਾ, ਬੀਕਾ ਬੀਕਾਨੇਰ, ਅਜਮੇਰ, ਸੀਕਰ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਚੂਰੂ, ਸਾਰੇ ਭਾਗਾਂ ਦੇ ਵਿੱਚ ਮੀਂਹ ਦੇ ਚਾਂਸ ਬਣੇ ਹੋਏ ਨੇ ਤੇ ਮੀਂਹ ਇਸ ਵੇਲੇ ਇਹਨਾਂ ਭਾਗਾਂ ਦੇ ਵਿੱਚ ਦਰਜ ਹੋ ਵੀ ਰਹੇ ਨੇ। ਆਉਣ ਵਾਲੇ ਜਿਹੜੇ ਬਾਰਾਂ ਘੰਟੇ ਨੇ, ਯਾਨੀ ਕਿ ਅੱਜ ਪੂਰੀ ਰਾਤ ਇਹ ਮੀਂਹ ਦੇ ਸਪੈਲ ਲੱਗਣਗੇ ਪੰਜਾਬ, ਹਰਿਆਣਾ ਦੇ ਵਿੱਚ। ਸਿਸਟਮ ਪੂਰੀ ਤਰ੍ਹਾਂ ਸਰਗਰਮ ਹੈ, ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਲਗਾਤਾਰ ਜਾਰੀ ਹੈ ਤੇ ਆਉਂਦੇ ਜਿਹੜੇ ਬਾਰਾਂ ਚੌਵੀ ਘੰਟੇ ਨੇ, ਅੱਜ ਰਾਤ ਦੀ ਗੱਲ ਕਰੀਏ ਜਾਂ ਫਿਰ ਕੱਲ੍ਹ ਦੁਪਹਿਰ ਤੱਕ ਗੱਲ ਕਰੀਏ ਤੇ ਪੰਜਾਬ, ਹਰਿਆਣਾ ਦੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਦੇ ਚਾਂਸ ਉਸੇ ਤਰ੍ਹਾਂ ਬਣੇ ਹੋਏ ਨੇ। ਹਲਕੀ ਗੜੇਮਾਰ ਵੀ ਹੋ ਸਕਦੀ ਹੈ, ਹਰਿਆਣਾ ਦੇ ਖੇਤਰਾਂ ਦੇ ਵਿੱਚ ਵੀ ਹੋ ਸਕਦੀ ਹੈ, ਪੰਜਾਬ ਦੇ ਖੇਤਰਾਂ ਦੇ ਵਿੱਚ ਵੀ ਹੋ ਸਕਦੀ ਹੈ। ਦੁਆਬਾ ਖੇਤਰ, ਮਾਝਾ ਖੇਤਰ ਔਰ ਮਾਲਵੇ ਦੇ ਜਿਹੜੇ ਆਪਣੇ ਕੇਂਦਰੀ ਮਾਲਵੇ ਤੋਂ ਲੈ ਕੇ ਪੁਆਧ ਤੱਕ ਦੇ ਖੇਤਰ ਨੇ, ਸਾਰੇ ਖੇਤਰਾਂ ਦੇ ਵਿੱਚ ਮੀਂਹ ਦੇ ਜਿਹੜੇ ਆ ਤਾਬੜਤੋੜ ਜਿਹੜੇ ਚਾਂਸ ਬਣੇ ਹੋਏ ਨੇ ਹਾਲੇ ਵੀ। ਜੇਕਰ ਜ਼ਿਲ੍ਹਾ ਵਾਰ ਅੰਕੜੇ ਸਾਂਝੇ ਕਰੀਏ ਤਾਂ ਕੋਈ ਕੋਈ ਖਾਸ ਰਾਏ ਨਹੀਂ ਹੋਏਗੀ, ਕਿਉਂਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਚਾਂਸ ਨੇ। ਸੋ ਆਉਂਦੇ ਚੌਵੀ ਛੱਤੀ ਘੰਟਿਆਂ ਤੱਕ ਇਹ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੈ। ਪੰਜਾਬ, ਹਰਿਆਣਾ ਦੇ ਬਹੁਤੇ ਭਾਗਾਂ ਦੇ ਵਿੱਚ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਕਰਾਉਂਦਾ ਹੋਇਆ ਤੇ ਹਲਕੀ ਗੜੇਮਾਰ ਦਿੰਦਾ ਹੋਇਆ ਇੱਕੀ ਤਰੀਕ ਤੱਕ ਯਾਨੀ ਅੱਗੇ ਪਾਰ ਬੋਲ ਜਾਣਾ ਜੀ। ਇੱਕੀ ਦੀ ਦੁਪਹਿਰ ਤੋਂ ਫਿਰ ਜਿਹੜੀ ਆ ਬਰਫ਼ਬਾਰੀ ਦਾ ਹਲਕਾ ਦੌਰ ਲੱਗਣਾ ਹਿਮਾਚਲ, ਉੱਤਰਾਖੰਡ ਦੇ ਪਹਾੜੀ ਖੇਤਰਾਂ ਦੇ ਵਿੱਚ ਤੇ ਮੈਦਾਨਾਂ ਤੋਂ ਫਿਰ ਇਹਨੇ ਇੱਕੀ ਤਰੀਕ ਨੂੰ ਭਾਰ ਬੋਲ ਜਾਣਾ। ਸੋ ਆਉਂਦੇ ਘੰਟਿਆਂ ਤੱਕ ਇਹ ਸਿਸਟਮ ਸਰਗਰਮ ਹੋਣ ਜਾ ਰਿਹਾ ਪੰਜਾਬ ਤੇ ਹਰਿਆਣਾ ਦੇ ਵਿੱਚ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।